ਹਾਂਜੀ ਸਰ, ਅੱਜ ਤੁਸੀਂ ਐਗਜ਼ੀਬਿਸ਼ਨ 'ਚ ਪਹੁੰਚੇ ਹੋ, ਕੀ ਆਬਜ਼ਰਵ ਕੀਤਾ, ਕੀ ਦੇਖਿਆ ਇੱਥੇ ਆ ਕੇ?
ਦੇਖੋ, ਇਹ ਮੈਂ ਸਮਝਦਾ ਕਿ ਇਹ ਕਾਫੀ ਲੰਬੇ ਅਰਸੇ ਬਾਅਦ ਲੁਧਿਆਣੇ 'ਚ ਇੱਕ ਵੱਡਾ ਇਵੈਂਟ ਹੋਇਆ ਤੇ ਲੁਧਿਆਣਾ ਨੂੰ ਅੱਜ ਲੋੜ ਹੈ। ਪੰਜਾਬ ਦੀ ਇਕਨੋਮੀ ਨੂੰ ਜੇ ਸਟੇਬਲ ਕਰ ਸਕਦਾ ਹੈ ਤੇ ਵਧੀਆ ਕਰ ਸਕਦਾ ਹੈ, ਉਹ ਲੁਧਿਆਣਾ ਦਾ ਬਿਜ਼ਨਸ ਕਰ ਸਕਦਾ ਹੈ, ਕਿਉਂਕਿ ਇਹ ਸੈਂਟਰ ਹੈ। ਇੱਥੋਂ ਪੰਜਾਬ ਦਾ ਕੋਈ ਕੋਨਾ ਇਸ ਤਰ੍ਹਾਂ ਦਾ ਨਹੀਂ ਜਿੱਥੇ ਤੁਸੀਂ ਦੋ ਢਾਈ ਘੰਟੇ 'ਚ ਨਾ ਪਹੁੰਚ ਸਕੋ। ਤੇ ਮੈਂ ਸਮਝਦਾ ਕਿ ਆਹ ਜਿਹੜੀ ਇਹਨਾਂ ਦੀ ਅੱਜ ਦੀ ਐਗਜ਼ੀਬਿਸ਼ਨ ਹੈ, ਇਹਦੇ ਵਿੱਚ ਇੰਨਾ ਕੁ ਵਿਸ਼ਾਲ ਜਿਹੜੇ ਸਟਾਲ ਲੱਗੇ ਹੋਏ ਨੇ ਨਾ, ਮੈਂ ਇਮੇਜਿਨ ਨਹੀਂ ਸੀ ਕਰ ਸਕਦਾ। ਮੇਰਾ ਖਿਆਲ ਸੀਗਾ ਕਿ ਇਹ ਮੇਨਲੀ ਹੋਟਲੀਅਰਸ ਦਾ ਹੈਗਾ ਤੇ ਇਹਦੇ ਵਿੱਚ ਸਿਰਫ ਖਾਣ ਪੀਣ ਵਾਲੀਆਂ ਚੀਜ਼ਾਂ ਦਾ ਹੋਊ, ਬਟ ਜਿਸ ਤਰ੍ਹਾਂ ਲੋਕਾਂ ਨੇ ਵੱਖ-ਵੱਖ ਸਟਾਲ ਲਾਏ ਹੈ, ਇਹ ਬੜਾ ਹੀ ਇੱਕ ਵ- ਵੱਡੀ ਐਪਰੀਸੀਏਸ਼ਨ ਵਾਲੀ ਗੱਲ ਹੈ। ਸੋ ਮੈਂ ਇਹਨਾਂ ਨੂੰ, ਸਮਾਗਮ ਰਚਣ ਵਾਲਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਇਹਨਾਂ ਦੇ ਇਵੈਂਟ ਨੇ ਲੁਧਿਆਣੇ ਨੂੰ ਇੱਕ ਬੂਸਟ ਦਿੱਤਾ ਫॉर ਬਿਜ਼ਨਸ, ਤੇ ਮੁਬਾਰਕਬਾਦ ਦਿੰਦਾ।
Thank you.